ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਅਸੀਂ ਸੇਲ ਲਈ ਲੈ ਕੇ ਆਏ ਹਾਂ ਜੀ ਦਸ ਗੱਡੀਆਂ। ਪਹਿਲੀ ਹੈ ਜੀ Breeza Z D I ਗੱਡੀ, ਦੂਜੀ Renault Duster ਗੱਡੀ, ਤੀਜੀ Breeza V D I ਗੱਡੀ, ਚੌਥੀ CIAZ V D I ਗੱਡੀ, ਪੰਜਵੀਂ Mahindra X U V ਤਿੰਨ ਸੌ ਗੱਡੀ, ਛੇਵੀਂ ਇਨੋਵਾ ਕ੍ਰਿਸਟਾ ਗੱਡੀ, ਸੱਤਵੀਂ Toyota Fortuner ਗੱਡੀ, ਅੱਠਵੀਂ Ritz V D I ਗੱਡੀ, ਨੌਵਾਂ ਮੈਸੀ ਬਵੰਜਾ ਪੰਤਾਲੀ D I tractor ਅਤੇ ਦਸਵੀਂ Hyundai Creta ਗੱਡੀ। ਕਿੱਥੇ ਇਹ ਸਾਰੇ ਸਾਧਨ ਖੜੇ ਹੈ, ਕੀ ਕੰਡੀਸ਼ਨ ਹੈ, ਕੀ ਡਿਮਾਂਡ ਹੈ, ਸਭ ਕੁਝ ਵੀਡੀਓ ਵਿੱਚ ਅੱਗੇ ਦੱਸਾਂਗੇ, ਤਾਂ ਵੀਡੀਓ ਨੂੰ ਪੂਰਾ ਲਾਸਟ ਤੱਕ ਦੇਖਿਓ। ਉਸ ਤੋਂ ਪਹਿਲਾਂ ਨੋਟ ਕਰੋ ਸਾਡਾ WhatsApp number ਬਹੱਤਰ ਚਾਰ ਸੌ ਤਿੰਨ ਡਬਲ ਜ਼ੀਰੋ ਸੱਤ ਸੌ ਛਪੰਜਾ। ਕਿਸੇ ਵੀ car, tractor, jeep, trolley, motorcycle, ਜ਼ਮੀਨ ਪਲਾਟ ਦੀ ਐਡ ਲਵਾਉਣ ਲਈ ਤੁਸੀਂ ਸਾਡੇ ਨਾਲ ਇਸ ਨੰਬਰ ਉੱਪਰ ਕੰਟੈਕਟ ਕਰ ਸਕਦੇ ਹੋ ਜੀ। ਆਪਣੇ ਸਾਧਨ ਦੀਆਂ ਅੱਠ ਦਸ ਫੋਟੋਆਂ ਜਾਂ ਦੋ ਤਿੰਨ ਮਿੰਟ ਦੀ video, model, condition, demand, area, engine ਦੀ ਕੰਡੀਸ਼ਨ, ਟਾਇਰਾਂ ਦੀ ਕੰਡੀਸ਼ਨ ਜਾਂ ਹੋਰ ਕੋਈ ਵੀ ਬਣਦੀ ਜਾਣਕਾਰੀ ਤੁਸੀਂ ਸਾਨੂੰ ਇਸ ਨੰਬਰ ਉੱਪਰ ਸੈਂਡ ਕਰ ਸਕਦੇ ਹੋ ਜੀ। ਆਪਣੇ ਚੈਨਲ ਉੱਪਰ ਤੁਹਾਡੀ ਐਡ ਬਿਲਕੁਲ ਫ੍ਰੀ ਲਾਈ ਜਾਵੇਗੀ ਜੀ। ਪਹਿਲਾਂ ਗੱਲ ਕਰਦੇ ਹਾਂ ਜੀ Breeza Z D I ਗੱਡੀ ਬਾਰੇ। ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਹੈ ਜੀ, ਫਸਟ ਓਨਰ ਹੈ ਜੀ, ਪੰਜਾਬ ਰਜਿਸਟਰ ਹੈ ਜੀ, ਪੀ ਬੀ ਦਸ ਲੁਧਿਆਣੇ ਦਾ ਗੱਡੀ ਦਾ ਨੰਬਰ ਹੈ ਜੀ। ਬਹੱਤਰ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ। ਜੇ ਗੱਲ ਕਰੀਏ ਗੱਡੀ ਦੇ ਟਾਇਰਾਂ ਦੀ ਤਾਂ ਟਾਇਰ ਗੱਡੀ ਦੇ ਨੱਬੇ ਪੈਸੇ ਪਏ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਅੱਠ ਲੱਖ। ਅਗਲੀ ਹੈ ਜੀ Renault Duster ਗੱਡੀ, ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ ਜੀ, ਫਸਟ ਓਨਰ ਹੈ ਜੀ, ਤਰਾਨਵੇਂ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ, ਬਿਲਕੁਲ ਬ੍ਰਾਂਡ ਨਿਊ ਗੱਡੀ ਦੇ ਟਾਇਰ ਹੈ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਚਾਰ ਲੱਖ। ਅਗਲੀ ਹੈ ਜੀ Breeza V D I ਗੱਡੀ, ਦੋ ਹਜ਼ਾਰ ਉੱਨੀ ਦਾ ਦਸੰਬਰ ਮਾਡਲ ਹੈ ਜੀ, ਚਾਲੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ, ਪੰਜਾਬ ਰਜਿਸਟਰ ਹੈ ਜੀ, ਪੀ ਬੀ ਸੱਤਰ ਗੱਡੀ ਦਾ ਨੰਬਰ ਹੈ ਜੀ। ਬਿਲਕੁਲ ਸ਼ੋਰੂਮ ਕੰਡੀਸ਼ਨ ਵਿੱਚ ਗੱਡੀ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਅੱਠ ਲੱਖ ਪੈਂਤੀ ਹਜ਼ਾਰ। ਅਗਲੀ ਹੈ ਜੀ CIAZ V D I optional ਗੱਡੀ, ਦੋ ਹਜ਼ਾਰ ਸਤਾਰਾਂ ਮਾਡਲ ਗੱਡੀ ਹੈ ਜੀ, ਪੀ ਬੀ ਦਸ ਲੁਧਿਆਣੇ ਦਾ ਗੱਡੀ ਦਾ ਨੰਬਰ ਹੈ ਜੀ। ਬਿਲਕੁਲ ਨਵੇਂ ਟਾਇਰ ਹੈ ਜੀ, ਬਾਨਵੇਂ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ, ਸੈਕਿੰਡ ਓਨਰ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਪੰਜ ਲੱਖ ਸੱਠ ਹਜ਼ਾਰ। Breeza Z D I, Duster, Brezza V D I ਅਤੇ CIAZ V D I ਚਾਰੇ ਗੱਡੀਆਂ ਦੀ ਲੋਕੇਸ਼ਨ ਹੈ ਜੀ ਮੋਗਾ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ ਅਠਾਨਵੇਂ ਅੱਠ ਉਨਾਨਵੇਂ ਟ੍ਰਿਪਲ ਜ਼ੀਰੋ ਅਠਤਾਲੀ, ਅਠਾਨਵੇਂ ਅੱਠ ਉਨਾਨਵੇਂ ਟ੍ਰਿਪਲ ਜ਼ੀਰੋ ਅਠਤਾਲੀ। ਹੋਰ ਇਹਨਾਂ ਚਾਰਾਂ ਗੱਡੀਆਂ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਇਸ ਨੰਬਰ ਉੱਪਰ ਕੰਟੈਕਟ ਕਰ ਸਕਦੇ ਹੋ ਜੀ। ਅਗਲੀ ਹੈ ਜੀ Toyota Fortuner, ਦੋ ਹਜ਼ਾਰ ਅਠਾਰਾਂ ਦਾ ਅਕਤੂਬਰ ਮਾਡਲ ਹੈ ਜੀ, ਨੱਬੇ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ, ਐਚ ਆਰ ਰਜਿਸਟਰ ਹੈ ਜੀ, ਐਚ ਆਰ ਛੱਬੀ ਗੁੜਗਾਉਂ ਦਾ ਗੱਡੀ ਦਾ ਨੰਬਰ ਹੈ ਜੀ। ਆਲ ਓਰੀਜਨਲ ਗੱਡੀ ਹੈ ਜੀ, ਮੈਨੂਅਲ ਟਰਾਂਸਮਿਸ਼ਨ ਹੈ ਜੀ।
ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਚੌਵੀ ਲੱਖ ਪੰਜਾਹ ਹਜ਼ਾਰ। ਪੰਜਾਬ ਨੰਬਰ ਲਵਾ ਕੇ ਗੱਡੀ ਦੀ ਡਿਮਾਂਡ ਹੈ ਜੀ ਪੱਚੀ ਲੱਖ ਪਚੱਤਰ ਹਜ਼ਾਰ। ਅਗਲੀ ਹੈ ਜੀ Mahindra X U V three double O W eight optional ਗੱਡੀ, ਟੌਪ ਮਾਡਲ ਵਿਦ ਸਨਰੂਫ ਗੱਡੀ ਹੈ ਜੀ, ਪੈਟਰੋਲ ਵੇਰੀਐਂਟ ਹੈ ਜੀ। ਦੋ ਹਜ਼ਾਰ ਵੀਹ ਮਾਡਲ ਗੱਡੀ ਹੈ ਜੀ, ਤਰਵੰਜਾ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ, ਫਸਟ ਓਨਰ ਹੈ ਜੀ, ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਵਿੱਚ ਗੱਡੀ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਸੱਤ ਲੱਖ ਸੱਤਰ ਹਜ਼ਾਰ। Toyota Fortuner ਅਤੇ X U V ਤਿੰਨ ਸੌ ਦੋਵੇਂ ਗੱਡੀਆਂ ਦੀ ਲੋਕੇਸ਼ਨ ਹੈ ਜੀ ਜਲੰਧਰ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਅਠਾਨਵੇਂ ਅੱਠ ਛਿਆਸੀ ਪੰਜਾਹ ਜ਼ੀਰੋ ਛਿਆਨਵੇਂ, ਅਠਾਨਵੇਂ ਅੱਠ ਛਿਆਸੀ ਪੰਜਾਹ ਜ਼ੀਰੋ ਛਿਆਨਵੇਂ। ਹੋਰ ਇਹਨਾਂ ਦੋਨਾਂ ਗੱਡੀਆਂ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਇਸ ਨੰਬਰ ਉੱਪਰ ਕੰਟੈਕਟ ਕਰ ਸਕਦੇ ਹੋ ਜੀ। ਅਗਲੀ ਹੈ ਜੀ ਇਨੋਵਾ ਕ੍ਰਿਸਟਾ ਦੋ ਪੁਆਇੰਟ ਅੱਠ ਜੀ ਗੱਡੀ, ਦੋ ਹਜ਼ਾਰ ਉੱਨੀ ਮਾਡਲ ਗੱਡੀ ਹੈ ਜੀ, ਫਸਟ ਓਨਰ ਹੈ ਜੀ। ਪੀ ਬੀ ਜ਼ੀਰੋ ਤਿੰਨ ਬਠਿੰਡੇ ਦਾ ਗੱਡੀ ਦਾ ਨੰਬਰ ਹੈ ਜੀ। ਇਕਾਨਵੇਂ ਹਜ਼ਾਰ ਗੱਡੀ ਵਿਦ ਰਿਕਾਰਡ ਚੱਲੀ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਅਠਾਰਾਂ ਲੱਖ ਪੱਚੀ ਹਜ਼ਾਰ। ਲੋਕੇਸ਼ਨ ਹੈ ਜੀ ਬਾਈਆਂ ਦੀ ਬਠਿੰਡਾ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਸੱਤਰ ਅੱਠ ਤਿਹੱਤਰ ਤੀਹ ਦੋ ਸੌ ਤਰੇਹਠ, ਸੱਤਰ ਅੱਠ ਤਿਹੱਤਰ ਤੀਹ ਦੋ ਸੌ ਤਰੇਹਠ। ਅਗਲੀ ਹੈ ਜੀ Ritz V D I ਗੱਡੀ, ਦੋ ਹਜ਼ਾਰ ਨੌ ਮਾਡਲ ਗੱਡੀ ਹੈ ਜੀ। ਪੀ ਬੀ ਸਤਾਹਠ ਗੱਡੀ ਦਾ ਨੰਬਰ ਹੈ ਜੀ, ਥਰਡ ਓਨਰ ਹੈ ਜੀ, ਵਧੀਆ ਕੰਡੀਸ਼ਨ ਵਿੱਚ ਗੱਡੀ ਹੈ ਜੀ। ਆਲ ਫੰਕਸ਼ਨ ਗੱਡੀ ਦੇ ਵਰਕਿੰਗ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਇੱਕ ਲੱਖ ਪੈਂਹਠ ਹਜ਼ਾਰ। ਏਰੀਆ ਬਾਈਆਂ ਦਾ ਸੰਗਰੂਰ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਨੜਿਨਵੇਂ ਇੱਕ ਪੰਤਾਲੀ ਡਬਲ ਜ਼ੀਰੋ ਤਿੰਨ ਸੌ ਸਤਾਈ, ਨੜਿਨਵੇਂ ਇੱਕ ਪੰਤਾਲੀ ਡਬਲ ਜ਼ੀਰੋ ਤਿੰਨ ਸੌ ਸਤਾਈ। ਅਗਲਾ ਹੈ ਜੀ ਮੈਸੀ ਬਵੰਜਾ ਪੰਤਾਲੀ ਡੀ I tractor, ਦੋ ਹਜ਼ਾਰ ਦਸ ਮਾਡਲ ਟਰੈਕਟਰ ਹੈ ਜੀ। ਜੇ ਗੱਲ ਕਰੀਏ ਟਰੈਕਟਰ ਦੇ ਟਾਇਰਾਂ ਦੀ ਤਾਂ ਸੱਠ ਪੈਸੇ ਟਰੈਕਟਰ ਦੇ ਟਾਇਰ ਪਏ ਹੈ ਜੀ। ਵਧੀਆ ਕੰਡੀਸ਼ਨ ਵਿੱਚ ਟਰੈਕਟਰ ਹੈ ਜੀ, ਪਹਿਲੇ ਨਾਮ ਹੈ ਜੀ। ਫੋਟੋਆਂ ਟਰੈਕਟਰ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਰੱਖੀ ਗਈ ਹੈ ਜੀ ਦੋ ਲੱਖ ਪੈਂਹਠ ਹਜ਼ਾਰ। ਏਰੀਆ ਬਾਈਆਂ ਦਾ ਸੰਗਰੂਰ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਅਠਾਸੀ ਸੱਤ ਵੀਹ ਨੜਿਨਵੇਂ ਸੱਤ ਅੱਸੀ, ਅਠਾਸੀ ਸੱਤ ਵੀਹ ਨੜਿਨਵੇਂ ਸੱਤ ਅੱਸੀ। ਅਗਲੀ ਹੈ ਜੀ Hyundai Creta ਇੱਕ ਪੁਆਇੰਟ ਚਾਰ S plus ਗੱਡੀ, ਦੋ ਹਜ਼ਾਰ ਸੋਲਾਂ ਬਟੇ ਸਤਾਰਾਂ ਮਾਡਲ ਹੈ ਜੀ, ਚੰਡੀਗੜ੍ਹ ਦਾ ਨੰਬਰ ਹੈ ਜੀ, ਫਸਟ ਓਨਰ ਗੱਡੀ ਹੈ ਜੀ। ਇੱਕ ਲੱਖ ਬਾਰਾਂ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ। ਬਿਲਕੁਲ ਬ੍ਰਾਂਡ ਨਿਊ ਗੱਡੀ ਦੇ ਟਾਇਰ ਹੈ ਜੀ, ਬ੍ਰਾਂਡ ਨਿਊ ਲੈਦਰ ਦੇ ਸੀਟ ਕਵਰ ਹੈ ਜੀ। ਦੋਵੇਂ ਚਾਬੀਆਂ ਮਿਲ ਜਾਣਗੀਆਂ ਜੀ, ਫੁੱਲੀ ਇੰਸ਼ੋਰਡ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਛੇ ਲੱਖ ਪਚਾਨਵੇਂ ਹਜ਼ਾਰ। ਲੋਕੇਸ਼ਨ ਹੈ ਜੀ ਬਾਈਆਂ ਦੀ ਮੋਹਾਲੀ ਅਠੱਤਰ ਸੈਕਟਰ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ, ਅਠਾਸੀ ਸੱਤ ਚੌਵੀ ਤਰਵੰਜਾ ਦੋ ਨੱਬੇ, ਅਠਾਸੀ ਸੱਤ ਚੌਵੀ ਤਰਵੰਜਾ ਦੋ ਸੌ ਨੱਬੇ। ਅਗਲੀ ਹੈ ਜੀ Mahindra X U V seven hundred ਗੱਡੀ। ਗੱਡੀ ਦਾ ਵੇਰੀਐਂਟ ਹੈ ਜੀ A X seven luxury pack automatic seven star, ਦੋ ਹਜ਼ਾਰ ਬਾਈ ਦਾ ਦਸੰਬਰ ਮਾਡਲ ਗੱਡੀ ਹੈ ਜੀ। ਡੀਜ਼ਲ ਵੇਰੀਐਂਟ ਹੈ ਜੀ। ਸੱਠ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ। ਪੀਅਰਲ ਵਾਈਟ ਗੱਡੀ ਦਾ ਕਲਰ ਹੈ ਜੀ। ਫਸਟ ਓਨਰ ਹੈ ਜੀ। ਵੀ ਆਈ ਪੀ ਨੰਬਰ ਹੈ ਜੀ। ਫੁੱਲੀ ਇੰਸ਼ੋਰਡ ਗੱਡੀ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਚੌਵੀ ਲੱਖ ਪੰਜਾਹ ਹਜ਼ਾਰ। ਲੋਕੇਸ਼ਨ ਹੈ ਜੀ ਗੱਡੀ ਦੀ ਪਠਾਨਕੋਟ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ ਸਤਾਸੀ ਦੋ ਅੱਸੀ ਅੱਸੀ ਡਬਲ ਜ਼ੀਰੋ ਚਾਰ, ਸਤਾਸੀ ਦੋ ਅੱਸੀ ਅੱਸੀ ਡਬਲ ਜ਼ੀਰੋ ਚਾਰ। ਅਗਲੀ ਹੈ ਜੀ ਟੋਇਟਾ ਇਨੋਵਾ ਜੀ ਐਕਸ ਗੱਡੀ। ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਵਿੱਚ ਗੱਡੀ ਹੈ ਜੀ। ਚੁਹੱਤਰ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ। ਆਲ ਓਰੀਜਨਲ ਗੱਡੀ ਹੈ ਜੀ। ਦੋ ਹਜ਼ਾਰ ਚੌਦਾਂ ਮਾਡਲ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਅੱਠ ਲੱਖ। ਲੋਕੇਸ਼ਨ ਹੈ ਜੀ ਗੱਡੀ ਦੀ ਗਣਪਤੀ ਕਾਰ ਬਾਜ਼ਾਰ, ਸ਼੍ਰੀ ਮੁਕਤਸਰ ਸਾਹਿਬ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ ਨੜਿਨਵੇਂ ਇੱਕ ਚੁਤਾਲੀ ਤੇਈ ਜ਼ੀਰੋ ਇਕਤਾਲੀ। ਦੂਜਾ ਨੰਬਰ ਹੈ ਜੀ ਨੜਿਨਵੇਂ ਇੱਕ ਛਿਆਲੀ ਤਰੇਹਠ ਜ਼ੀਰੋ ਤਿਹੱਤਰ। ਅਗਲੀ ਹੈ ਜੀ Swift Dzire V D I ਗੱਡੀ। ਦੋ ਹਜ਼ਾਰ ਸੋਲਾਂ ਮਾਡਲ ਗੱਡੀ ਹੈ ਜੀ। ਫਸਟ ਓਨਰ ਹੈ ਜੀ। ਜੇ ਗੱਲ ਕਰੀਏ ਗੱਡੀ ਦੇ ਟਾਇਰਾਂ ਦੀ ਤਾਂ ਸੱਠ ਪੈਸੇ ਗੱਡੀ ਦੇ ਟਾਇਰ ਪਏ ਹੈ ਜੀ। ਅਲੋਏ ਲੱਗੇ ਹੈ ਜੀ। ਚੁਰਾਨਵੇਂ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ ਜੀ। ਇੰਜਣ ਗੇਅਰ ਦੀ ਗੱਡੀ ਬਿਲਕੁਲ ਓਕੇ ਹੈ ਜੀ। ਬਿਲਕੁਲ ਸ਼ੋਰੂਮ ਕੰਡੀਸ਼ਨ ਵਿੱਚ ਗੱਡੀ ਹੈ ਜੀ। ਫੋਟੋਆਂ ਗੱਡੀ ਦੀਆਂ ਸਕਰੀਨ ਉੱਪਰ ਸ਼ੋਅ ਹੋ ਰਹੀਆਂ ਜੀ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਪੰਜ ਲੱਖ। ਏਰੀਆ ਬਾਈਆਂ ਦਾ ਰਾਮਪੁਰਾ ਫੂਲ ਬਠਿੰਡਾ ਹੈ ਜੀ। ਨੰਬਰ ਮਾਲਕ ਵੀਰਾਂ ਦਾ ਸਕਰੀਨ ਉੱਪਰ ਸ਼ੋਅ ਹੋ ਰਿਹਾ ਜੀ ਅਠਾਨਵੇਂ ਅੱਠ ਤਿਰਾਸੀ ਚੌਦਾਂ ਚਾਰ ਛਿਆਲੀ, ਅਠਾਨਵੇਂ ਅੱਠ ਤਿਰਾਸੀ ਚੌਦਾਂ ਚਾਰ ਛਿਆਲੀ। ਹੋਰ ਇਹਨਾਂ ਸਾਰੇ ਸਾਧਨਾਂ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਦਿੱਤੇ ਗਏ ਕੰਟੈਕਟ ਨੰਬਰਾਂ ਉੱਪਰ ਕੰਟੈਕਟ ਕਰ ਸਕਦੇ ਹੋ ਜੀ। ਅਤੇ ਸਾਰੇ ਵੀਰਾਂ ਨੇ comment ਕਰਕੇ ਦੱਸਣਾ ਕਿ ਤੁਸੀਂ ਕਿਸ ਏਰੀਏ ਵਿੱਚੋਂ ਸਾਡੀ ਵੀਡੀਓ ਦੇਖ ਰਹੇ ਹੋ।